ਚੀਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਰ ਸੁਣੀ ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਦੇ ਲਈ ਨਾ ਤਾਂ ਟਿਊਬਵਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ ਫਸਲਾਂ ਦੀ ਸਿੰਚਾਈ ਲਈ ਜਿੱਥੇ 15914 ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਉੱਥੇ ਹੀ ਖਾਲਾਂ ਨੂੰ ਪੱਕਾਵੇ ਕੀਤਾ ਗਿਆ ਹੈ ਮੇਰਾ ਗੁਰਵਿੰਦਰ ਸਿੰਘ ਪਿੰਡ ਨਾਮ ਆ ਇਹ ਮੇਰਾ ਪਿੰਡ ਲਾਧੂਪੁਰ ਆ 5 ਏਕੜ ਜ਼ਮੀਨ ਆ ਸਾਨੂੰ ਜਿਹੜਾ ਨਹਿਰੀ ਸੂਆ ਜਿਹੜਾ ਸਾਡਾ ਹੱਲੇ ਤੇ ਪਹਿਲੇ ਕੱਚਾ ਲਾਧੂਪੁਰ ਵਾਲਾ ਸੂਆ ਪਰ ਪਾਣੀ ਐਰਕਾ ਬਹੁਤ ਸਰਕਾਰ ਨੇ ਬਚਾਇਆ ਵਾ ਸਾਡੇ ਜਿਹੜਾ ਇੱਕ ਥੋੜੀ ਜੀ ਮੁਸ਼ਕਲ ਆਉਂਦੀ ਕਿ ਸਾਨੂੰ ਇੱਕ ਖਾਲੇ ਪੱਕੇ ਬਣੇ ਚਾਹੀਦੇ ਸੂਏ ਬਾਕੀ ਪਾਣੀ ਆਹੀਂ ਆਪ ਬੰਦ ਕਰਾਉਂਦੇ ਆ ਸੂਏ ਦੇ ਪਾਣੀ ਬਹੁਤ ਜ਼ਿਆਦਾ ਆਉਂਦਾ ਵਾ ਕੀ ਕਰਦਾ ਹੈ ਕਿ ਜੋ ਸਰਕਾਰ ਨੇ ਸਾਡੇ ਵਾਸਤੇ ਸੂਏ ਦੀ ਪੱਕੀ ਜਗ੍ਹਾ ਬਣਾਈ ਆ ਤੇ ਸਾਨੂੰ ਪਾਣੀ ਦਿੱਤਾ ਵਾ ਬਹੁਤ ਮਹਾਨ ਜੋਗ ਆ ਸਾਨੂੰ ਹੁਣ ਪਾਣੀ ਇਹ ਆਉਣ ਦੇ ਨਾਲ ਸਾਨੂੰ 12 ਮਹੀਨੇ ਪਾਣੀ ਦੀ ਸੂਟ ਮਿਲ ਗਈ ਹੈ ਤੇ ਇਹਦਾ ਬਹੁਤ ਜ਼ਿਆਦਾ ਸੁਖ ਹੈ ਹਰ ਜ਼ਿੰਮੇਦਾਰ ਨੂੰ ਸੁਖ ਹੈ ਬੱਤੀ ਦੀ ਦੀਗ ਨਹੀਂ ਕਰਨੀ ਪੈਂਦੀ ਨਹਿਰੀ ਪਾਣੀ ਸਮੇਂ ਸਿਰ ਪਹੁੰਚਣ ਦੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਸਗੋਂ ਤਰਤੀ ਹੇਟਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ ਜਿਹੜਾ ਨਹਿਰ ਦਾ ਪਾਣੀ ਹੈ ਉੱਚਾ ਤੱਤ ਨੇ ਬਹੁਤ ਉਪਜਾਊ ਸ਼ਕਤੀ ਜ਼ਮੀਨ ਦੀ ਵੀ ਵਧਾਉਂਦੇ ਆ ਤੇ ਫਸਲ ਵੀ ਬੰਪਰ ਹੁੰਦੀ ਹੈ ਫਿਰ ਨਾਲੇ ਅੱਧੇ ਘੰਟੇ ਚ ਕਿੱਲਾ ਭਰਦਾ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬਾਨ ਪ੍ਰਤਾਪ ਸਾਧਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਵਡਿਆਈ ਕਦੇ ਕੀਤੀ ਨਹੀਂ ਜਾ ਸਕਦੀ ਕਿ ਅੱਲਾ ਯਾਰ ਖਾ ਜੋਗੀ ਨੇ ਬੜਾ ਸੋਨਾ ਪਿਆ ਸੀ ਕਰਤਾਰ ਦੀ ਸੁਗੰਧ ਹੈ ਨਾਨਕ ਦੀ ਕਸਮ ਹੈ ਜਿਤਨੀ ਕੀ ਹੋ ਸਕੇ ਗੋਬਿੰਦ ਦੀ ਬਹੁਤ ਤਾਰੀਫ ਘੱਮ ਹੈ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਕੁਰਬਾਨੀ ਸਦਕਾ ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਪੰਥ ਤੋਂ ਵਾਰਿਆ ਆਪਣੇ ਸਰਬੰਸ ਨੂੰ ਵਾਰਿਆ ਆਪਣਾ ਸਭ ਕੁਝ ਜਿਹੜਾ ਹੈ ਖਾਲਸੇ ਨੂੰ ਬਖਸ਼ਿਆ ਸਮੁੱਚੀ ਮਾਨਵਤਾ ਦੇ ਧਰਮਾਂ ਦੀ ਰੱਖਿਆ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦਾ ਪ੍ਰਕਾਸ਼ ਪਿਤਾ ਗੁਰੂ ਤੇਗ ਬਹਾਦਰ ਸਾਹਿਬਾ ਮਾਤਾ ਗੁਜਰ ਕੌਰ ਜੀ ਦੀ ਕੁੱਖ ਤੋਂ ਫਟਨਾ ਸਾਹਿਬ ਦੇ ਵਿੱਚ ਹੋਇਆ ਤੇ ਸਮੁੱਚਾ ਸੰਸਾਰ ਜਿਹੜਾ ਸਤਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਗੁਜ਼ਾਰ ਹੈ ਕਿ ਜਿਨ੍ਹਾਂ ਦੀ ਕਿਰਪਾ ਸਦਕਾ ਇਹ ਸਰਦਾਰੀਆਂ ਇਹ ਰੂਪ ਰੰਗ ਇਹ ਨਿਆਰਾਪਣ ਇਹ ਸਭ ਜੋ ਜੋ ਸਤਿਗੁਰੂ ਨੇ ਬਖਸ਼ਿਆ ਹੈ ਸਤਿਗੁਰਾਂ ਜੀ ਦਾ ਪ੍ਰਕਾਸ਼ ਪੁਰਬ ਹੈ ਜਿਸ ਦੇ ਸੰਬੰਧ ਵਿੱਚ ਅੱਜ ਵੱਡੀ ਗੇਂਦ ਦੇ ਵਿੱਚ ਸ੍ਰੀ ਮੁਖਸਰ ਸਾਹਿਬ ਦੀਆਂ ਸਮੂਹ ਸਰਤਾ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਨਗਰ ਕੀਰਤਨ ਸਰੋਵਰ ਦੀ ਪ੍ਰਕਰਮਾਂ ਦੇ ਵਿੱਚ ਜਿਹੜਾ ਸਜਾਇਆ ਗਿਆ ਹੈ ਕੱਲ ਨੂੰ ਰੱਖੇ ਗਏ ਗੁਰਦੁਆਰਾ ਸ਼ਹੀਦ ਗਾਂਭੀਰ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੋਣੀ ਹੈ ਉਪਰੰਤ ਸਾਰਾ ਦਿਨ ਦੀਵਾਨ ਸਜਣੇ ਨੇ ਸਮੂਹ ਸੰਗਤਾਂ ਨੂੰ ਜਿੱਥੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹਨ ਉੱਥੇ ਹੀ ਨਾਲ ਬੇਨਤੀ ਹੈ 40 ਮੁਕਤਿਆਂ ਦਾ ਸੁਲਾਨਾ ਸ਼ਹੀਦ ਜੋੜਾ ਮੇਲਾ ਉਹ ਆ ਰਿਹਾ ਹੈ ਉਹ ਦੇਸ਼ ਬੰਦ ਵਿੱਚ ਤਿਆਰੀਆਂ ਸਾਰੀਆਂ ਮੁਕੰਮਲ ਨੇ ਸਮੁੱਚੀਆਂ ਸੰਗਤਾਂ ਨੂੰ ਅਪੀਲ ਹੈ ਕਿ ਉਹਨਾਂ 40 ਮੁਕਤੀਆਂ ਦੀ ਸ਼ਹੀਦੀ ਦਿਹਾੜੇ ਦੇ ਇਹਨਾਂ ਸਮਾਗਮਾਂ ਦੇ ਵਿੱਚ 13 14 15 ਜੜਤਰੀ ਨੂੰ ਜਿਹੜੇ ਵਿਸ਼ੇਸ਼ ਸਮਾਗਮ ਹੋ ਰਹੇ ਨੇ ਇਸ ਸਥਾਨ ਤੇ ਆ ਕੇ ਨਾ ਤਮਸਤਕ ਹੋਈਏ ਆਪਣੀਆਂ ਟੁੱਟੀਆਂ 껩ਭਾਈਏ ਆਪਣਾ ਜੀਵਨ ਸਫਲਾ ਕਰੀਏ ਗੁਰੂ ਵਾਲੇ ਬਣੀਏ ਅਮਰਤ ਸ਼ਾਕੇ ਸਿੰਘ ਸੰਤਾ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਬੇ ਕਮਾਲ ਆ ਪੰਚਨ ਸੈਸੀ ਗੋਬਨ ਸਿੰਘ ਦਾ ਅਪਾਰ ਗੁਰਪੁਰਬ ਜੋ ਕੱਲ ਮਿਤੀ 6 ਜਨਵਰੀ ਨੂੰ ਹੋਊ ਸਕਦਾ ਬਹੁਤ ਉਤਮਾ ਰਹੀਆਂ ਹਨ ਇਸ ਦੇ ਸੰਬੰਧ ਵਿੱਚ ਅੱਜ ਮਗਰ ਕਿਤੇ ਰੰਗਤਾ ਹੋਈ ਹੈ ਉਹ ਪੁੱਟੀ ਗੰਢੀ ਸਭੋਦਰਾ ਸਾਹਿਬ ਹੋ ਕੇ ਸ੍ਰੋਵਰ ਦੀਆਂ ਕਰਮਾ ਕਰਦਾ ਹੋਇਆ ਦਰਬਾਰ ਸਾਹਿਬにて ਸਮਾਪਤ ਹੋਵੇਗਾ ਅੱਜ ਸ਼ਾਮ ਨੂੰ ਰਹਿਰਾ ਸਾਹਿਬ ਦੀ ਸਮਾਪਤੀ ਤੋਂ ਅਪਰੰਤ ਸ਼ੇਸ਼ ਸਾਹਬ ਤੇ ਰਾਗੀ ਸਿੰਘ ਸਾਹਿਬਾਨ ਕਥਾ ਵਾਇਸ ਸਿੰਘ ਸਾਹਿਬਾਨ ਪਹੁੰਚ ਰਹੇ ਹਨ ਜਿਉ ਸੰਗਤਾਂ ਨੂੰ ਦੁਰਤਿਆਸਣਾ ਕਿ ਵਿਹਾਲ ਕਰਨਗੇ ਕੱਲ ਨੂੰ 6 ਜਨਵਰੀ ਨੂੰ ਸ੍ਰੀ ਖੰਡਪਾਲ ਸਾਹਿਬ ਦੇ ਭੋਗ ਦੁਰਦਵਾਰਾ ਸ਼ੇਗਾ ਸਰੂਪੇ ਪਾਏ ਜਾਣਗੇ ਉਸ ਤੋਂ ਉਪਰੰਤ ਦੁਰਦਵਾਰਾ ਡੁੱਗੀ ਗੰਢੀ ਸਾਹਿਬ ਦੇਖੇ ਦੀਵਾਨ ਸਜਣਗੇ ਜਿਉ ਸੱਚੋ ਉੱਚ ਕੁੱਕੀ ਦੇ ਰਾਗੀ ਢਾਡੀ ਕਥਾ ਵਾਇਸ ਸਾਹਿਬਾਨ ਪਹੁੰਚ ਰਹੇ ਹਨ ਮੈਂ ਇਸ ਅਵਸਰ ਤੇ ਸ੍ਰੀਉ ਨਾਮ ਲੈਵਾ ਸੰਗਤਾਂ ਨੂੰ ਲੱਖ ਲੱਖ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਜੀ ਕੀ ਫਤਿਹ ਸਭ ਸ੍ਰੀਉ ਦੇ ਅਵਸੰਗੀਆਂ ਦੀ ਜਿਹੜਾ ਸਾਡੇ ਲਈ ਬਹੁਤ ਹੀ ਪੂਰੀ ਕਾਇਨਾਤ ਲਈ ਜਿਹੜਾ ਹੈਗਾ ਉਹ ਪ੍ਰੇਰਨਾ ਸੋਤ ਹੈ ਸਿਕ ਸੰਗਤਾਂ ਕੀ ਤਨ ਤਨ ਸੈ ਸਿੰਘ ਜੀ ਗੋਬੇ ਸਿੰਘ ਦਾ ਹਰਤਾ ਗੁਰਪੁਰਬ ਇਹ ਸੰਗਤਾਂ ਲਈ ਬਹੁਤ ਹੀ ਮਹੱਤਵਪੂਰਨ ਹੈ ਮੈਂ ਇਸ ਨਾ ਇਸ ਅਵਸਰ ਤੇ ਸ੍ਰੀਉ ਨਾਮ ਲੈਵਾ ਸੰਗਤਾਂ ਨੂੰ ਲੱਖ ਲੱਖ ਦਾ ਇਹਨਾਂ ਵਾਇਗੁਰ ਪੀਕਾ ਖਾਰਸਾ ਵਾਇਗੁਰ ਦਿੱਤੀ ਤਬੇ